ਪੰਜਾਬ ਦੇ ਵਿੱਚ ਕਰਨਲ ਬਾਠ ਮਾਮਲਾ ਹੁਣ ਸਿਰਫ ਇੱਕ ਕੇਸ ਨਹੀਂ, ਸਗੋਂ ਫੌਜੀ ਭਾਈਚਾਰਿਆਂ ਦੀ ਇੱਜ਼ਤ ਦਾ ਸਵਾਲ ਵੀ ਬਣ ਗਿਆ। ਰਿਟਾਇਰਡ ਫੌਜੀ ਦੇ ਨਾਲ ਹੋਈ ਕੁੱਟਮਾਰ ਦੇ ਵਿਰੋਧ ਵਿੱਚ ਸੂਬੇ ਭਰ ਦੇ ਐਕਸ ਸਰਵਿਸਮੈਨ ਇਕੱਠੇ ਹੋ ਗਏ ਨੇ ਤੇ ਭੜਕੇ ਹੋਏ ਫੌਜੀ ਅਧਿਕਾਰੀਆਂ ਨੇ ਐਲਾਨ ਕਰ ਦਿੱਤਾ ਹੈ, ਇਸ ਵਾਰ 15 ਅਗਸਤ ਨੂੰ ਮੰਤਰੀਆਂ ਦੁਆਰਾ ਕਰਵਾਏ ਜਾਣ ਵਾਲੇ ਕਿਸੇ ਵੀ ਫੰਕਸ਼ਨ ਦੇ ਵਿੱਚ ਅਸੀਂ ਹਾਜ਼ਰ ਨਹੀਂ ਹੋਵਾਂਗੇ, ਅਜਿਹਾ ਫੌਜੀਆਂ ਦਾ ਕਹਿਣਾ ਹੈ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਕਰਨਲ ਬਾਠ ਮਾਮਲੇ ਦੇ ਵਿੱਚ ਇਨਸਾਫ ਨਹੀਂ ਮਿਲਦਾ, ਕੋਈ ਵੀ ਮੰਤਰੀ ਸਾਡੀ ਹਾਜ਼ਰੀ ਦੀ ਉਮੀਦ ਨਾ ਰੱਖੇ। ਹਰ ਰੋਜ਼ ਤਿਰੰਗੇ ਦੇ ਵਿੱਚ ਲਾਸ਼ਾਂ ਲਿਪਟੀਆਂ ਹੋਈਆਂ ਆਉਂਦੀਆਂ ਨੇ, ਪਰ ਜਿਹੜੇ ਜਿੰਦਾ ਨੇ ਉਹ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਪੂਰਾ ਜ਼ੋਰ ਲਾਉਣਗੇ। ਇਥੋਂ ਤੱਕ ਕਿ ਇਹ ਵੀ ਕਿਹਾ ਹੈ ਕਿ ਜਿਹੜੀਆਂ ਲਾਸ਼ਾਂ ਲਿਪਟੀਆਂ ਹੋਈਆਂ ਤਿਰੰਗੇ ਦੇ ਵਿੱਚ ਆਉਂਦੀਆਂ ਨੇ ਜਾਂ ਫਿਰ ਉਹ ਫੌਜੀ ਜਿਨ੍ਹਾਂ ਦੇ ਨਾਲ ਅਜਿਹਾ ਮਾੜਾ ਵਤੀਰਾ ਕਰਦੇ ਨੇ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਪੰਜਾਬ ਪੁਲਿਸ ਆਖਰ ਫੇਲ ਕਿਉਂ ਹੈ? ਵੱਡਾ ਸਵਾਲ ਖੜਾ ਕਰ ਦਿੱਤਾ ਹੈ ਫੌਜਾਂ ਦੇ ਵੱਲੋਂ। ਦੱਸ ਦਈਏ ਕਿ ਫੌਜੀਆਂ ਦਾ ਗੁੱਸਾ ਜਿਹੜਾ ਹੈ ਹੁਣ ਸੜਕਾਂ ਤੇ ਆ ਉਤਰਿਆ ਤੇ ਪੰਜਾਬ ਸਰਕਾਰ ਦੇ ਲਈ ਇੱਕ ਵੱਡਾ ਸਿਆਸੀ ਚੈਲੰਜ ਵੀ ਬਣ ਸਕਦਾ ਹੈ। ਪੂਰਾ ਮਾਮਲਾ ਤੁਸੀਂ ਜਾਣਦੇ ਹੋ ਕਿ ਆਖਿਰ ਕਰਨਲ ਬਾਠ ਦੇ ਨਾਲ ਕੀ ਕੁਝ ਹੋਇਆ ਸੀਗਾ, ਕਿਸ ਤਰ੍ਹਾਂ ਇਹ ਮਾਮਲਾ ਜਿਹੜਾ ਹੈ ਤੂਲ ਫੜਦਾ ਨਜ਼ਰ ਆ ਰਿਹਾ। ਲਗਾਤਾਰ ਇਹ ਮਾਮਲਾ ਹੋਰ ਵੀ ਅੱਗੇ ਤੋਂ ਅੱਗੇ ਵਧਦਾ ਜਾ ਰਿਹਾ ਹੈ। ਫਿਲਹਾਲ ਇਹ ਮਾਮਲਾ ਕਿੱਥੇ ਤੱਕ ਪਹੁੰਚ ਗਿਆ, ਕੁਝ ਕਿਹਾ ਨਹੀਂ ਜਾ ਸਕਦਾ, ਪਰ ਦੱਸ ਦਈਏ ਕਿ ਪੰਜਾਬ ਪੁਲਿਸ ਐਕਸ ਸਰਵਿਸਮੈਨ ਫੌਜੀਆਂ ਦਾ ਇਮਤਿਹਾਨ ਲੈਣ ਤੇ ਤੁਲੀ ਹੋਈ ਹੈ, ਜੋ ਹਰ ਰੋਜ਼ ਤਿਰੰਗੇ ਦੇ ਵਿੱਚ ਲਿਪਟੀਆਂ ਲਾਸ਼ਾਂ ਫੌਜੀ ਦੀਆਂ ਆਉਂਦੀਆਂ ਹਨ। ਇਸ ਲਈ ਪੰਜਾਬ ਪੁਲਿਸ ਦੇ ਅਫਸਰ ਅਤੇ ਮੁਲਾਜ਼ਮਾਂ ਨੂੰ ਸੋਚਣਾ ਚਾਹੀਦਾ ਹੈ ਕਿ ਤੁਸੀਂ ਉਹਨਾਂ ਨੂੰ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਕਿਉਂ ਨਹੀਂ ਦਿੰਦੇ ਹੋ। ਕਰਨਲ ਬਾਠ ਦਾ ਮਾਮਲਾ ਜਿਹੜਾ ਹੈ ਉਹ ਲਗਾਤਾਰ ਤੂਲ ਫੜਦਾ ਨਜ਼ਰ ਆ ਰਿਹਾ ਹੈ। ਇਨਸਾਫ ਦੀ ਰਾਹ ਦੇਖਦੇ ਹੋਏ ਪਰਿਵਾਰ ਦੇ ਵੱਲੋਂ ਜੱਦੋ-ਜਹਿਦ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਇਨਸਾਫ ਨਹੀਂ ਮਿਲਿਆ।
ਮੈਂ ਤੁਹਾਡੇ ਮੀਡੀਆ ਸਾਹਿਬਾਨ ਦਾ, ਪ੍ਰੈਸ, ਟੀਵੀ, YouTube, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਆ ਕੇ ਸਾਡਾ ਇਹ ਫੰਕਸ਼ਨ ਕਵਰ ਕਰ ਰਹੇ ਹੋ। ਇਹ ਫੰਕਸ਼ਨ ਸਿਰਫ ਇੱਕ ਇਕੱਲੇ ਕਿਸੇ ਆਰਗੇਨਾਈਜੇਸ਼ਨ ਦਾ ਨਹੀਂ ਹੈ, ਇਹ ਸਾਰੇ ਆਰਗੇਨਾਈਜੇਸ਼ਨ ਦੇ ਵਿੱਚ, ਜਿਹਦੇ ਵਿੱਚ ਡਿਫੈਂਸ ਪ੍ਰੋਡਿਊਸ ਸ਼ਾਮਲ ਹੈ, ਗ੍ਰੀਵੈਂਸ ਸੈੱਲ ਵੀ ਸ਼ਾਮਲ ਹੈ, ਲੀਗ ਵੀ ਸ਼ਾਮਲ ਹੈ, ਬਾਕੀ ਆਰਗੇਨਾਈਜੇਸ਼ਨ ਵੀ ਸ਼ਾਮਲ ਹੈ। ਤੇ ਇਸ ਕਰਕੇ ਇਹਨੂੰ ਕਿਸੇ ਇੱਕ ਆਰਗੇਨਾਈਜੇਸ਼ਨ ਸਮਝੋ, ਇਹ ਪੂਰੇ ਪੰਜਾਬ ਦੇ ਐਕਸ ਸਰਵਿਸਮੈਨ ਦਾ ਆਰਗੇਨਾਈਜੇਸ਼ਨ ਹੈ ਤੇ ਉਹਨਾਂ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ। ਅਸੀਂ ਤੁਹਾਨੂੰ ਇਸ ਕਰਕੇ ਬੁਲਾਇਆ ਹੈ ਕਿ ਕਈ ਇੰਪੋਰਟੈਂਟ ਇਸ਼ੂ ਨੇ ਜਿਹਦੇ ਉੱਤੇ ਆਪਾਂ ਨੂੰ ਵਿਚਾਰ ਕਰਨਾ ਚਾਹੀਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਇੱਕ ਸਰਵਿੰਗ ਕਰਨਲ ਦੇ ਨਾਲ ਕਿਤਨੀ ਬੇਹੂਦਗੀ ਪੁਲਿਸ ਨੇ ਕੀਤੀ। ਉਹ ਜਿਹੜਾ ਹੋਇਆ ਉਹ ਆਪਣੀ ਜਗ੍ਹਾ ਹੈ, ਪਰ ਸਭ ਤੋਂ ਮਾੜਾ ਕੰਮ ਜਿਹੜਾ ਕੀਤਾ ਹੈ ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼, ਇਹ ਤੁਸੀਂ ਹਾਈਲਾਈਟ ਕਰਨਾ ਹੈ। ਇਹ ਇੱਕ ਜੋ ਗੁੰਡਾ ਕੰਮ ਕਰਦਾ ਹੈ ਉਹ ਤਾਂ ਕਰ ਗਿਆ, ਪਰ ਜੋ ਉਹਦਾ ਮਾਲਕ ਹੈ, ਜੋ ਗੁੰਡੇ ਨੂੰ ਬਚਾਉਂਦਾ ਹੈ, ਤਾਂ ਉਹ ਉਦੋਂ ਵੀ ਵੱਡਾ ਕਸੂਰਦਾਰ ਹੈ, ਕਿਉਂਕਿ ਉਹ ਜ਼ਿੰਮੇਵਾਰ ਜਗ੍ਹਾ ਤੇ ਬੈਠਾ ਹੈ, ਉਹਦੀ ਜ਼ਿੰਮੇਵਾਰੀ ਬਣਦੀ ਹੈ, ਉਹਦੀ ਹਾਈ ਜ਼ਿੰਮੇਵਾਰੀ ਹੈ, ਤੇ ਜੇ ਉਹਦੀ ਜ਼ਿੰਮੇਵਾਰੀ ਹਾਈ ਹੈ ਤਾਂ ਉਹਦਾ ਕੰਮ ਵੀ ਹਾਈ ਲੈਵਲ ਦਾ ਹੋਣਾ ਚਾਹੀਦਾ ਹੈ। ਜਿਹੜਾ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਬਚਾਉਣ ਦਾ ਕੰਮ ਕੀਤਾ, ਜਿਹਨਾਂ ਨੇ ਕਰਨਲ ਬਾਠ ਨਾਲ ਕੁੱਟਮਾਰ ਕੀਤੀ 13-14 ਮਾਰਚ ਨੂੰ, ਇਹ ਬਹੁਤ ਘਿਨਾਉਣੀ ਹੈ, ਬਹੁਤ ਮਾੜੀ ਗੱਲ ਹੈ। ਔਰ ਇਹਦਾ ਮੈਂ ਦੱਸਦਾ ਕਿ ਇਹਦਾ ਬਹੁਤ ਹੀ ਨੈਗੇਟਿਵ ਅਸਰ ਪਏਗਾ ਪੁਲਿਸ ਦੇ ਡਿਸਪਲਿਨ ਦੇ ਉੱਤੇ।
ਉਹ ਕਹਿਣਗੇ ਜੀ ਕੁਝ ਕਰ ਲਓ, ਸਾਨੂੰ ਤੇ ਬਚਾਉਣ ਵਾਲੇ ਹੈਗੇ। ਜੇ ਕਿਸੇ ਬੰਦੇ ਕੋਲੇ ਇਸ ਤਰ੍ਹਾਂ ਦੀ ਫੀਲਿੰਗ ਆ ਜਾਂਦੀ ਹੈ ਤਾਂ ਉਹ ਬਹੁਤ ਮਾੜੀ ਫੀਲਿੰਗ ਹੈ, ਉਹ ਫਿਰ ਹੋਰ ਗਲਤੀਆਂ ਕਰੇਗਾ, ਕਿਉਂਕਿ ਜੋ ਪਨਿਸ਼ਮੈਂਟ ਹੈ ਉਹਦੀ ਸਿਵੈਰਿਟੀ ਦਾ ਅਸਰ ਨਹੀਂ ਹੁੰਦਾ, ਉਹਦੀ ਸਰਟਨਟੀ ਦਾ ਅਸਰ ਹੁੰਦਾ ਹੈ। ਕੋਈ ਬੰਦਾ ਗਲਤੀ ਕਰਦਾ ਹੈ, ਉਹਨੂੰ ਸਰਟਨ ਹੋਣਾ ਚਾਹੀਦਾ ਕਿ ਮੇਰੇ ਤੇ ਐਕਸ਼ਨ ਲਿਆ ਜਾਏਗਾ। ਬੇਸ਼ੱਕ ਤੁਸੀਂ ਉਂਗਲੀ ਦੇ ਕੇ ਉਹਨੂੰ ਵਾਰਨ ਕਰ ਦਿਓ ਜਾਂ ਉਹਨੂੰ ਫਾਹੇ ਲਾ ਦਿਓ, ਦੂਜੀ ਗੱਲ ਹੈ। ਇਸ ਕਰਕੇ ਪੁਲਿਸ ਦੇ ਡਿਸਪਲਿਨ ਨੂੰ ਠੀਕ ਕਰਨ ਦੀ ਲੋੜ ਹੈ। ਅਸੀਂ ਪੁਲਿਸ ਹਾਇਰਾਰਕੀ ਨੂੰ ਰਿਕੁਐਸਟ ਕਰਾਂਗੇ, ਅਪੀਲ ਕਰਾਂਗੇ ਕਿ ਉਹਨਾਂ ਦੀ ਜੋ ਡਿਸਪਲਿਨ ਹੈ ਉਹਨਾਂ ਨੂੰ ਠੀਕ ਕਰੋ, ਕਿਉਂਕਿ ਬਹੁਤ ਗੁੰਡਾਗਰਦੀ ਹੋ ਰਹੀ ਹੈ, ਬਹੁਤ ਸਾਡੇ ਐਕਸ ਸਰਵਿਸਮੈਨ ਨੂੰ ਇਲ ਟਰੀਟ ਕਰ ਰਹੇ ਹੈ, ਸਰਵਿੰਗ ਸੋਲਜਰ ਨੂੰ ਇਲ ਟਰੀਟ ਕੀਤਾ ਜਾ ਰਿਹਾ ਹੈ। ਦੱਸਣਗੇ ਤੁਹਾਨੂੰ ਕਿਹੜੇ ਕਿਹੜੇ ਬਾਈ ਨੇਮ। ਹੁਣ ਜੇ ਸਰਵਿੰਗ ਸੋਲਜਰ ਨੂੰ ਤੁਸੀਂ ਇਲ ਟਰੀਟ ਕਰੋਗੇ ਤਾਂ ਉਹਨਾਂ ਦਾ ਮੋਰਾਲ ਤੇ ਅਸਰ ਨਹੀਂ ਪਏਗਾ? ਤੁਸੀਂ ਆਪ ਦੱਸੋ, ਤੁਸੀਂ ਕਿਸੇ ਦਾ ਕੰਮ ਕਰ ਰਹੇ ਹੋ, ਉਹ ਤੁਹਾਨੂੰ ਇਲ ਟਰੀਟ ਕਰੇ ਤੇ ਬਹੁਤ ਇੰਪੋਰਟੈਂਟ ਕੰਮ ਕਰ ਰਹੇ ਹੋ, ਤੁਹਾਡੇ ਮੋਰਾਲ ਤੇ ਅਸਰ ਨਹੀਂ ਪਏਗਾ? ਤੇ ਜੇ ਫੌਜੀਆਂ ਦੇ ਮੋਰਾਲ ਤੇ ਅਸਰ ਪਏਗਾ ਤਾਂ ਕੀ ਉਹਦਾ ਨੈਸ਼ਨਲ ਡਿਫੈਂਸ ਦੇ ਉੱਤੇ ਅਸਰ ਨਹੀਂ ਪਏਗਾ? ਉਹ ਸੋਚਣਗੇ ਕਿ ਜਦੋਂ ਅਸੀਂ ਛੁੱਟੀ ਜਾਂਦੇ ਹਾਂ, ਸਾਨੂੰ ਪੁਲਿਸ ਵਾਲੇ ਕੁੱਟਦੇ ਆ, ਅਸੀਂ ਉਹਨਾਂ ਪਿੱਛੇ ਕਿਉਂ ਮਰੀਏ? ਹਰ ਰੋਜ਼ ਤੁਸੀਂ ਦੇਖਦੇ ਹੋ ਤਿਰੰਗੇ 'ਚ ਲਿਪਟ ਕੇ ਲਾਸ਼ਾਂ ਆ ਰਹੀਆਂ ਨੇ ਸਾਡੇ ਫੌਜੀਆਂ ਦੀਆਂ, ਹਰ ਰੋਜ਼ ਆਲਮੋਸਟ। ਹੁਣੀ 2 ਦਿਨ ਪਹਿਲਾਂ ਦੋ ਜਵਾਨਾਂ ਦੀਆਂ ਆਈਆਂ ਨੇ, ਕਿਤੇ ਹੋਰ, ਕਿਤੇ ਹੋਰ। ਤੇ ਇਸ ਕਰਕੇ ਅਸੀਂ ਇਹ ਜਿਹੜੀ ਮੀਟਿੰਗ ਅਰੇਂਜ ਕੀਤੀ ਹੈ, ਇਹ ਅਸੀਂ ਸਿਰਫ ਦੋ ਐਂਗਲ ਤੋਂ ਕੀਤੀ ਹੈ। ਪਹਿਲਾ ਐਂਗਲ ਅਸੀਂ ਆਪਣਾ ਰਿਜ਼ੈਂਟਮੈਂਟ ਤੇ ਗੁੱਸਾ ਦਿਖਾਉਣਾ ਹੈ, ਜਿਹੜੀਆਂ ਉਹ ਪੁਲਿਸ ਦੀ ਗੁੰਡਾਗਰਦੀ ਹੋ ਰਹੀ ਹੈ ਉਹਦੇ ਵਿੱਚ। ਦੂਜਾ, ਇਦੋਂ ਵੀ ਇੰਪੋਰਟੈਂਟ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਕੰਮ ਨਾਲ ਫੌਜ ਦਾ ਮੋਰਾਲ ਖਰਾਬ ਹੋਏਗਾ, ਫੌਜ ਦਾ ਮਾਹੌਲ ਡਾਊਨ ਹੋਏਗਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤੁਹਾਡੇ ਥਰੂ ਥੱਲੇ ਤੋਂ ਲੈ ਕੇ ਉੱਤੇ ਸਾਰੇ ਲੋਕਾਂ ਨੂੰ ਪਤਾ ਹੋ ਰਿਹਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਸ ਕਰਕੇ ਕੋਈ ਚੀਜ਼ ਛੁਪਾਈ ਨਹੀਂ ਜਾ ਸਕਦੀ, ਨਾ ਛੁਪਾਉਣੀ ਚਾਹੀਦੀ ਹੈ। ਤੇ ਜੇ ਤੁਸੀਂ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤਾਂ ਪੂਰਾ ਨੈਸ਼ਨਲ ਡਿਫੈਂਸ ਤੇ ਉਹਦਾ ਅਸਰ ਪਏਗਾ ਔਰ ਉਹਦੇ ਨਾਲ ਫੌਜ ਦਾ ਮਨੋਬਲ ਗਿਰੇਗਾ ਔਰ ਉਹਦੀ ਕਾਰਵਾਈ ਦੇ ਵਿੱਚ ਗਿਰਾਵਟ ਆ ਸਕਦੀ ਹੈ। ਤੀਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਜੋ ਪੁਲਿਸ ਦਾ ਡਿਸਪਲਿਨ ਹੈ, ਉਹਨੂੰ ਠੀਕ ਕਰਨਾ ਉਹਨਾਂ ਦੇ ਹੱਕ 'ਚ ਹੈ। ਆਲਰੇਡੀ ਗੱਲਾਂ ਹੋ ਰਹੀਆਂ ਨੇ ਕਿ ਪੰਜਾਬ ਪੁਲਿਸ ਕੁਝ ਦੇਰ ਬਾਅਦ ਮਿਊਟਨੀ ਕਰ ਸਕਦੀ ਹੈ, 1-2 ਸਾਲ ਬਾਅਦ, ਕਿਉਂਕਿ ਇਹਨਾਂ ਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਹੈ, ਜਦੋਂ ਕਿਸੇ ਨੇ ਇਹਨਾਂ ਨੂੰ ਥੋੜ੍ਹਾ ਟਾਈਟ ਕਰਨ ਦਾ ਕੋਸ਼ਿਸ਼ ਕੀਤਾ, ਫਿਰ ਇਹ ਬਲੈਕਮੇਲ ਕਰਨਗੇ, ਔਰ ਜਦੋਂ ਬਲੈਕਮੇਲ ਕਰਨਗੇ, ਉਹਨਾਂ ਨੂੰ ਡਿਸਆਰਮ ਕਰਨ ਵਾਸਤੇ ਫੌਜ ਆਏਗੀ, ਤੇ ਜੇ ਉਸ ਵੇਲੇ ਫੌਜ ਢਿੱਲੀ ਹੋ ਗਈ ਤਾਂ ਦੱਸੋ ਕੀ ਰਿਜ਼ਲਟ ਹੋਏਗਾ। ਇਸ ਕਰਕੇ ਤੁਹਾਡੇ ਦੇ ਥਰੂ ਮੈਂ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਚੀਜ਼ਾਂ ਉੱਤੇ ਜ਼ੋਰ ਲਾਓ, ਫੌਜ ਦੇ ਡਿਸਪਲਿਨ ਤੇ, ਗੁੰਡਾਗਰਦੀ ਦੇ ਅੱਗੇ ਨਹੀਂ ਕੁਛ ਹੋਣਾ ਚਾਹੀਦਾ ਤੇ ਫੌਜ ਦਾ ਮੋਰਾਲ ਵਾਸਤੇ। ਤੀਜੀ ਚੀਜ਼ ਜਿਹੜੇ ਮੈਂ ਹਾਈਲਾਈਟ ਕਰਨਾ, ਪੋਲੀਟੀਕਲ। ਜਦੋਂ ਕਰਨਲ ਬਾਠ ਨਾਲ ਦਾ ਕੇਸ ਹੋਇਆ, ਪਹਿਲੇ ਕਈ ਦਿਨ ਸੀਐਮ ਸਾਹਿਬ ਨੇ ਉਹਨਾਂ ਨੂੰ ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ। ਜਦੋਂ ਮਿਲੇ, ਉਹਨਾਂ ਨੂੰ ਖੁਸ਼ ਕਰਕੇ ਤੋਰਤਾ, ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ, ਇੱਥੋਂ ਤੱਕ ਕਿਹਾ ਕਿ ਮੈਂ 5 ਵਜੇ ਤੁਹਾਨੂੰ ਟੈਲੀਫੋਨ ਆਏਗਾ, ਤੁਹਾਡਾ ਸਾਰਾ ਕੰਮ ਹੋ ਜਾਏਗਾ। ਔਰ ਉਦੋਂ ਬਾਅਦ ਉਹਨਾਂ ਨੇ ਬਿਟਰੇ ਕੀਤਾ। ਇਹਨੂੰ ਮੈਂ ਬਿਟਰੇਲ ਕਹਿੰਦਾ, ਇਹਨੂੰ ਪੰਜਾਬੀ 'ਚ ਕੀ ਕਹਿ ਸਕਦੇ ਆਪਾਂ, ਦੱਸੀਂ ਭਾਈ?
ਵਿਸ਼ਵਾਸਘਾਤ ਤੋਂ ਵੀ ਵੱਡੀ ਚੀਜ਼, ਵਿਸ਼ਵਾਸਘਾਤ ਤੋਂ ਵੀ ਵੱਡੀ ਚੀਜ਼। ਤੇ ਤੁਸੀਂ ਉਹਨਾਂ ਨੂੰ ਗਰੰਟੀ ਦਿੱਤੀ, ਸਭ ਕੁਝ ਕੀਤੀ, ਉਹ ਵਿਚਾਰੀ ਲੇਡੀ ਸ਼ਾਬਾਸ਼ ਕਰ ਰਹੀ ਹੈ ਪੰਜਾਬ ਆਪਣਾ ਸੀਐਮ ਨੂੰ ਕਿ ਸੀਐਮ ਸਾਹਿਬ ਨੇ ਕੁਛ ਨਹੀਂ ਕੀਤਾ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਸੀਐਮ ਸਾਹਿਬ ਪੁਲਿਸ ਤੋਂ ਡਰਦੇ ਨੇ। ਲਿਖੋ। ਇਹਦਾ ਮਤਲਬ ਹੈ ਕਿ ਸੀਐਮ ਦਾ ਪੁਲਿਸ ਦੇ ਉੱਤੇ ਕੋਈ ਕੰਟਰੋਲ ਨਹੀਂ ਹੈ। ਇਹਦਾ ਮਤਲਬ ਹੈ ਕਿ ਪੁਲਿਸ ਸੀਐਮ ਸਾਹਿਬ ਨੂੰ ਬਲੈਕਮੇਲ ਕਰ ਰਹੀ ਹੈ। ਤੇ ਜਿਹੇ ਜੇ ਸੀਐਮ ਦਾ ਇਹ ਕੰਡਕਟ ਹੈ ਤੇ ਫਿਰ ਇਹ ਬਹੁਤ ਅਨਫੋਰਚੂਨੇਟ ਹੈ, ਇਹ ਨਹੀਂ ਹੋਣਾ ਚਾਹੀਦਾ। ਨੈਕਸਟ, ਅਸੀਂ, ਪਲੀਜ਼ ਨੋਟ, ਅਸੀਂ ਰਿਪਬਲਿਕ ਇੰਡੀਪੈਂਡੈਂਸ ਡੇ ਦਾ ਬਾਈਕਾਟ ਨਹੀਂ ਕਰ ਰਹੇ। ਅਸੀਂ ਹਰ ਜਗ੍ਹਾ ਝੰਡਾ ਝੁਲਾਵਾਂਗੇ ਜਿਸ ਤਰ੍ਹਾਂ ਹਰ ਸਾਲ ਚੱਲਦਾ ਹੈ। ਜਿਹੜੇ ਗਵਰਨਰ ਸਾਹਿਬ ਦਾ ਐਟ ਹੋਮ ਹੁੰਦਾ, ਉਹ ਵੀ ਅਟੈਂਡ ਕਰਾਂਗੇ। ਬਾਕੀ ਵੀ ਜਿਹੜੇ ਨਾਰਮਲ ਫੰਕਸ਼ਨ ਨੇ ਇੰਡੀਪੈਂਡੈਂਸ ਡੇ ਦੇ ਨਾਲ, ਉਹ ਅਸੀਂ ਸਾਰੇ ਅਟੈਂਡ ਕਰਾਂਗੇ, ਪਰ ਅਸੀਂ ਸਰਕਾਰੀ, ਪੰਜਾਬ ਸਰਕਾਰ ਦੇ ਫੰਕਸ਼ਨ ਤੇ ਨਹੀਂ ਜਾਵਾਂਗੇ, ਕਿਉਂਕਿ ਇਹ ਉਹਨਾਂ ਨੂੰ ਅਸੀਂ ਅਹਿਸਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੀ ਕਾਰਗੁਜ਼ਾਰੀ ਠੀਕ ਨਹੀਂ ਹੈ ਫੌਜੀਆਂ ਦੇ ਪ੍ਰਤੀ ਔਰ ਤੁਸੀਂ ਸਾਵਧਾਨ ਹੋ ਜਾਓ, ਤੁਸੀਂ ਆਪਣਾ ਐਡਮਿਨਿਸਟ੍ਰੇਸ਼ਨ ਮੈਨੇਜ ਡਿਸਪਲਿਨ ਠੀਕ ਕਰੋ, ਗਵਰਨੈਂਸ ਠੀਕ ਕਰੋ, ਨਹੀਂ ਤਾਂ ਇਹ ਚੀਜ਼ਾਂ ਬਹੁਤ ਮਾੜੀਆਂ ਹੋਣਗੀਆਂ। ਉਹਦਾ ਖਾਮਿਆਜਾ ਫਿਰ ਪੂਰੀ ਕੰਟਰੀ ਨੂੰ ਭੁਗਤਣਾ ਪਏਗਾ ਜੇ ਫੌਜ ਦਾ ਮੋਰਾਲ ਦੇ ਉੱਤੇ ਨੈਗੇਟਿਵ ਇਫੈਕਟ ਹੋਇਆ। ਇਸ ਤੋਂ ਪਹਿਲਾਂ ਕਿ ਫੌਜ ਦੇ ਮੋਰਾਲ ਦੇ ਉੱਤੇ ਨੈਗੇਟਿਵ ਇਫੈਕਟ ਹੋਵੇ, ਤੁਸੀਂ ਆਪਣੀ ਪੁਲਿਸ ਨੂੰ ਕੰਟਰੋਲ ਕਰੋ ਤੇ ਉਹਨਾਂ ਦੀ ਇੱਜ਼ਤ ਕਰੋ। ਜਦੋਂ ਬੰਦਾ ਮਰਦਾ ਹੈ, ਉਦੋਂ ਤਾਂ ਇਹ ਕ੍ਰੋਕੋਡਾਈਲ ਟੀਅਰ, ਪੰਜਾਬੀ ਚ ਕੀ ਕਹਿੰਦੇ ਆ ਕ੍ਰੋਕੋਡਾਈਲ? ਮਗਰਮੱਛ ਦੇ ਹੰਝੂ ਦੇ ਸਲੂਟ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਮਰਨ ਤੋਂ 2 ਦਿਨ ਬਾਅਦ ਭੁੱਲ ਜਾਂਦੇ ਆ। ਜੇ ਤੁਸੀਂ ਮਰਿਆ ਦਾ ਤੇ ਛੱਡੋ, ਤੁਸੀਂ ਜਿਉਂਦਾ ਦਾ ਫਿਕਰ ਕਰੋ। ਲੜਾਈ ਤੇ ਜਿਉਂਦਿਆਂ ਨੇ ਕਰਨੀ ਹੈ। ਮਰਿਆ ਤਾਂ ਵਿਚਾਰਾ ਸ਼ਹੀਦ ਹੋ ਗਿਆ, ਉਹ ਤਾਂ ਗਿਆ ਸਵਰਗਾਂ ਨੂੰ। ਤੇ ਜਿਹੜੇ ਜਿਉਂਦੇ ਨੇ, ਜੇ ਤੁਸੀਂ ਉਹਨਾਂ ਦਾ ਫਿਕਰ ਨਹੀਂ ਕਰੋਗੇ ਤਾਂ ਉਹਨਾਂ ਉੱਤੇ ਕੀ ਗੁਜ਼ਰੇਗੀ? ਉਹਨਾਂ ਤੇ ਇਹੀ ਗੁਜ਼ਰੇਗੀ ਕਿ ਅਸੀਂ ਤਾਂ ਖਾਮਖਾਹ ਮਰ ਰਹੇ ਇਹਨਾਂ ਵਾਸਤੇ। ਇਹ ਬਹੁਤ ਨੈਗੇਟਿਵ ਗੱਲ ਹੈ ਔਰ ਇਹ ਮੈਸੇਜ ਨਹੀਂ ਜਾਣਾ ਚਾਹੀਦਾ। ਇਹ ਮੈਸੇਜ ਬਿਲਕੁਲ ਸਟਾਪ ਹੋਣਾ ਚਾਹੀਦਾ ਐਟ ਦਾ ਇਮੀਡੀਏਟ, ਤਾਂ ਕਿ ਉਹਨਾਂ ਦਾ ਮੋਰਾਲ ਹਾਈ ਰਹੇ। ਫੌਜ ਲੜਦੀ ਕਿਉਂ ਹੈ? ਫੌਜ ਸਿਰਫ ਮੇਨ ਚੀਜ਼ ਲੜਦਾ ਕੋਈ ਵੀ ਬੰਦਾ ਆਪਣੇ ਚੋਂ, ਇੱਜ਼ਤ, ਇੱਜ਼ਤ। ਹੁਣ ਇਸ ਕੇਸ ਦੇ ਵਿੱਚ ਕਰਨਲ ਬਾਠ ਦੀ ਫੈਮਿਲੀ ਨੂੰ ਬੜਾ ਪੈਸੇ ਆਫਰ ਕੀਤੇ ਗਏ, ਜੋ ਮੀਡੀਆ ਕਹਿੰਦਾ ਹੈ, ਸਭ ਕੁਝ ਕੀਤਾ ਗਿਆ, ਪਰ ਉਹਨਾਂ ਨੇ ਲੱਖਾਂ ਰੁਪਏ ਲਾਲਚ ਦਿੱਤੇ ਹੋਣੇ। ਅੱਜ ਕੱਲ੍ਹ ਦਾ ਹਾਈ ਕੋਰਟ ਦੇ ਵਿੱਚ ਵਕੀਲ ਕਰਨਾ ਵੀ ਸੌਖਾ ਨਹੀਂ ਹੁੰਦਾ, ਪਰ ਉਹਨਾਂ ਨੇ ਕਿਉਂ ਕੀਤਾ? ਇੱਜ਼ਤ ਵਾਸਤੇ। ਤੇ ਜੇ ਤੁਸੀਂ ਫੌਜ ਦੀ ਇੱਜ਼ਤ ਨਹੀਂ ਕਰੋਗੇ ਤਾਂ ਫੌਜ ਫਿਰ ਭਾਈ ਕਿਉਂ ਲੜੂਗੀ? ਉਹ ਵੀ ਠੀਕ ਕਹੂਗਾ, ਆਪਣੀ ਤਨਖਾਹ ਲਓ, ਸੁੱਤੇ ਰਹੋ।
ਐਕਸ ਸਰਵਿਸਮੈਨ ਗ੍ਰੀਵੈਂਸਿਸ ਸੈੱਲ ਦਾ ਪ੍ਰੈਜ਼ੀਡੈਂਟ ਮੋਹਾਲੀ। ਔਰ ਅਸੀਂ ਦੇਖੋ, ਗਾਹੇ ਬਗਾਹੇ ਸਾਡੇ ਕੋਲ ਪੰਜਾਬ ਤੋਂ ਬਹੁਤ ਰਿਪੋਰਟਾਂ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਕਿ ਫੌਜੀਆਂ ਨੂੰ, ਰਿਟਾਇਰਡ ਸਰਵਿਸ ਜਿਹੜੇ ਵੀ ਆਉਂਦੇ ਨੇ, ਉਹਨਾਂ ਦੀ ਮਿੰਟਾਂ 'ਚ ਲਾਹ ਪਾ ਕਰ ਦਿੰਦਾ ਕੋਈ ਨਾ ਕੋਈ। ਤੇ ਅਸੀਂ ਦੂਜੇ ਇਹਦੇ 'ਚ ਇੱਕ ਹੋਰ ਕਲੈਰੀਫਿਕੇਸ਼ਨ ਵੀ ਦੇ ਦਿਆਂ। ਜਿਵੇਂ ਅਸੀਂ ਬਾਈਕਾਟ ਦੀ ਗੱਲ ਕਰ ਰਹੇ ਹਾਂ, ਅਸੀਂ ਸਿਰਫ ਪੋਲੀਟੀਸ਼ੀਅਨ ਦੇ ਫੰਕਸ਼ਨ ਦੀ ਬਾਈਕਾਟ ਕਰ ਰਹੇ ਹਾਂ। ਅਗਰ ਗਵਰਨਰ ਜਾਂ ਡੀਸੀ ਫੰਕਸ਼ਨ ਕਰਦੇ ਨੇ, ਬੁਲਾਉਂਦੇ ਨੇ, ਅਸੀਂ ਜਾਵਾਂਗੇ ਜ਼ਰੂਰ, ਲੇਕਿਨ ਆਹ ਜਿਹੜੇ ਪੋਲੀਟੀਸ਼ੀਅਨ ਨੇ, ਇਹਨਾਂ ਦੇ ਕਿਸੇ ਫੰਕਸ਼ਨ ਤੇ ਅਸੀਂ ਨਹੀਂ ਜਾਵਾਂਗੇ। ਅੱਛਾ, ਦੂਸਰਾ, ਸਾਡੇ ਕੋਲ ਕਈ ਰਿਪੋਰਟਾਂ ਆਉਂਦੀਆਂ ਨੇ, ਥਰੂ ਮੀਡੀਆ ਵੀ ਅਸੀਂ ਦੇਖ ਰਹੇ ਹਾਂ। ਇੱਕ ਹੁਣ ਤਾਜ਼ੀ ਤਾਜ਼ੀ ਰਿਪੋਰਟ ਆਈ ਹੈ ਥੋੜ੍ਹੇ ਦਿਨ ਪਹਿਲਾਂ ਮਲੇਰਕੋਟਲਾ ਤੋਂ। ਉੱਥੇ ਇੱਕ ਸੈਨਿਕ ਫੌਜੀ ਛੁੱਟੀ ਆਇਆ ਸੀ, ਸਰਵਿੰਗ ਸੈਨਿਕ, ਅਬਦੁਲ ਅਬਦੁਲ ਸਤਾਰ, ਉਹਦਾ ਕੋਈ ਝਗੜਾ ਸੀ ਉੱਥੇ ਆਪਣੇ ਜ਼ਮੀਨ ਦਾ, ਪਲਾਟ ਦਾ, ਲੋਕਲ ਸਿਵਲੀਅਨ ਦੇ ਨਾਲ।
ਅਬਦੁਲ ਸੱਤਾਰ।
ਤੇ ਉਹ ਸਿਵਲੀਅਨ ਨੇ ਕੀ ਕੀਤਾ, ਇੱਕ ਦਿਨ ਉਹਨੂੰ, ਬੈਠਾ ਸੀ ਕਿਸੇ ਦੇ ਦਫ਼ਤਰ 'ਚ, ਉਹਨੂੰ ਦਫ਼ਤਰ 'ਚੋਂ ਖਿੱਚ ਕੇ ਸੜਕ ਤੇ ਲੈ ਆਂਦਾ, ਉਹਨੂੰ ਮਾਰਿਆ ਕੁੱਟਿਆ ਇੰਨਾ ਬੁਰੀ ਤਰ੍ਹਾਂ, ਡੰਡਿਆਂ ਨਾਲ ਸਿਰ ਪਾੜ ਦਿੱਤਾ, ਬਾਹਾਂ ਲੱਤ ਬਹੁਤ ਕੋਈ ਤੋੜ ਫੋੜ ਕਰ ਦਿੱਤਾ। ਔਰ ਕੁੱਟ-ਕੁੱਟ ਕੇ ਜਦੋਂ ਸੈਨਿਕ ਬੇਹੋਸ਼ ਹੋ ਗਿਆ, ਉਹਨੂੰ ਮਰਿਆ ਸਮਝ ਕੇ ਸੜਕ ਤੇ ਛੱਡ ਕੇ ਚਲੇ ਗਏ। ਚਾਰ ਬੰਦੇ ਸੀ, ਇਹ ਸਾਰੇ ਮੁਸਲਮਾਨ ਸੀ ਉੱਥੋਂ ਦੇ ਏਰੀਏ ਦੇ। ਅੱਛਾ, ਉਸ ਤੋਂ ਬਾਅਦ ਕੁਝ ਭਲੇ ਮਾਨਸਾਂ ਨੇ ਉਹਨੂੰ ਪਾਣੀ ਪੂਣੀ ਪਿਆਇਆ, ਥੋੜ੍ਹਾ ਖੜ੍ਹਾ ਕੀਤਾ ਔਰ ਹੌਲੀ ਹੌਲੀ ਉਹ ਤੁਰਨ ਜੋਗਾ ਹੋ ਗਿਆ। ਉਹ ਸਿੱਧਾ ਹੀ ਪੁਲਿਸ ਸਟੇਸ਼ਨ ਚਲਾ ਗਿਆ। ਪੁਲਿਸ ਸਟੇਸ਼ਨ ਦੇ ਵਿੱਚ ਉੱਥੇ ਸੀਗੀ ਕਰਮਜੀਤ ਕੌਰ, ਕੈਪਟਨ, ਉਹ ਸੀਗੀ ਲੇਡੀ ਇੰਸਪੈਕਟਰ, ਜਿਹੜੀ ਕਿ SHO ਸੀ।
ਲੇਡੀ ਇੰਸਪੈਕਟਰ।
ਉਹਨੇ ਕੀ ਕੀਤਾ, ਦੇਖ ਦਾਖ ਕੇ ਕਹਿੰਦੀ ਹੈ, "ਤੁਹਾਨੂੰ ਤਾਂ ਬਹੁਤ ਸੱਟਾਂ ਲੱਗੀਆਂ, ਖੂਨ ਲੱਗਾ ਹੈ, ਤੇ ਤੁਸੀਂ ਐਦਾਂ ਕਰੋ, ਹਸਪੀਟਲ ਚਲੇ ਜਾਓ ਪਹਿਲਾਂ।" ਔਰ ਇਹ ਉਹਨਾਂ ਦਾ ਕੰਮ ਸੀ ਨਾਲ ਬੰਦਾ ਭੇਜ ਕੇ ਹਸਪੀਟਲ ਪਹੁੰਚਾਉਣਾ, ਕਿਉਂਕਿ ਬੰਦਾ ਬੁਰੀ ਹਾਲਤ 'ਚ ਸੀ। ਉਸ ਤੋਂ ਬਾਅਦ ਜਦੋਂ ਉਹ ਆਪਣੇ ਆਪ ਹੀ ਤੁਰਨ ਲੱਗਾ ਤੇ ਇੱਕ ਸਿਪਾਹੀ ਨਿਕਲਿਆ ਥਾਣੇ 'ਚੋਂ, ਉਹ ਦੌੜ ਕੇ ਗਿਆ, ਆਪਣੀ ਗੱਡੀ ਸਟਾਰਟ ਕਰਨ ਲੱਗਾ ਤੇ SHO ਨੂੰ ਪੁੱਛਦਾ ਵੀ ਹਾਂ, ਤੂੰ ਕਿੱਥੇ ਜਾ ਰਿਹਾ? ਉਹ ਕਹਿਣ ਲੱਗਾ, ਜੀ ਮੈਂ ਇਹਨਾਂ ਨੂੰ ਛੱਡ ਆਉਣਾ ਹਸਪੀਟਲ ਤੱਕ। ਉਹ ਕਹਿੰਦੇ, ਨਹੀਂ, ਸਾਡਾ ਕੰਮ ਨਹੀਂ ਹੈ ਇਹ, ਸਾਡਾ ਕੰਮ ਨਹੀਂ, ਰਹਿਣ ਦੇ, ਤੂੰ ਆ ਜਾ। ਜਿਵੇਂ ਨਾ ਇੱਕ ਮਤਰੇਏ ਪੁੱਤ ਨਾਲ ਤੁਸੀਂ ਡੀਲ ਕਰ ਰਹੇ ਹੋ, ਇਹੋ ਜਿਹਾ ਵਤੀਰਾ ਸੀ। ਉਹ ਥਾਣੇ ਚਲਾ ਗਿਆ, ਉੱਥੇ ਪੁਲਿਸ ਸਟੇਸ਼ਨ, ਸੌਰੀ, ਹਸਪਤਾਲ ਚਲਾ ਗਿਆ ਔਰ ਉਹਦਾ ਕੋਈ ਮੈਡੀਕੋ ਲੀਗਲ ਕੇਸ ਮੈਨੂੰ ਨਹੀਂ ਲੱਗਦਾ ਬਣਾਇਆ ਗਿਆ, ਕਿਉਂਕਿ ਪੁਲਿਸ ਨਾਲ ਹੀ ਨਹੀਂ ਗਈ ਉਹਨੂੰ ਲੈ ਕੇ, ਜਾਂ ਪੁਲਿਸ ਉੱਥੇ ਪਹੁੰਚੀ ਨਹੀਂ।
ਪੁਲਿਸ ਨਾਲ ਮਿਲੀ ਹੋਣੀ।
ਉਹਨੇ ਟਰੀਟਮੈਂਟ ਕੀਤੀ ਸਾਰੀ ਉਹਦੀ, ਕਰ ਕੁਰ ਕੇ ਪੱਟੀਆਂ ਪੁੱਟੀਆਂ ਬੰਨ੍ਹ ਦਿੱਤੀਆਂ। ਨੋ, ਇਸ ਗੱਲ ਦਾ ਜਦੋਂ ਪਤਾ ਲੱਗਾ, ਉੱਥੋਂ ਦਾ ਗਗਨਜੀਤ ਸਿੰਘ ਜਿਹੜਾ SSP ਹੈ, he is Olympian, Olympian ਦਾ ਮੁੰਡਾ ਵੀ ਹੈ, ਮੇਰੇ ਕਾਲਜ ਦਾ ਬਾਈ ਦਾ ਵੇ। ਉਹਨੇ ਫਿਰ ਐਕਸ਼ਨ ਲਿਆ ਹੈ, ਜਦੋਂ ਉਹਨੂੰ ਪਤਾ ਲੱਗਾ, ਉਹਨੇ ਇਹਨਾਂ ਦੀ FIR ਵੀ ਕੀਤੀ ਹੈ ਨੰਬਰ 74, ਔਰ ਉਸ ਤੋਂ ਬਾਅਦ ਉਹਨੇ ਇਹਨਾਂ ਬੰਦਿਆਂ ਦਾ ਅਰੈਸਟ ਵੀ ਪਾ ਦਿੱਤਾ ਹੈ। ਇੱਕ ਮੁਲਜ਼ਮ ਜਿਹੜਾ ਫੜਿਆ ਗਿਆ ਹੈ ਔਰ ਬਾਕੀ ਭਗੌੜੇ ਨੇ ਹਾਲੀ, ਉਹਨਾਂ ਨੂੰ ਲੱਗੀ ਹੈ ਪੁਲਿਸ ਮਗਰ। ਇਸੇ ਦਰਮਿਆਨ ਹੀ ਉੱਥੋਂ ਦਾ ਜਿਹੜਾ ਇੱਕ ਲੋਕਲ MLA ਹੈ, ਉਹ ਵੀ ਮੁਸਲਮਾਨ ਹੀ ਹੈ। ਉਹਦਾ ਸੁਣਿਆ ਰੈਪੂਟੇਸ਼ਨ ਬਹੁਤ ਗੰਦੀ ਹੈ, ਬੰਦਾ ਇਸ ਤਰ੍ਹਾਂ ਹੀ ਬਹੁਤ ਝਗੜਾਲੂ ਹੈ, ਕਈ ਤਰ੍ਹਾਂ ਦਾ ਹੈ। ਔਰ ਉਹਦਾ ਟੈਲੀਫੋਨ ਆਇਆ ਐਸਐਸਪੀ ਨੂੰ ਭਈ ਇਹ ਆਪਣੇ ਬੰਦੇ ਨੇ, ਭਈ ਛੱਡ ਦਿਓ ਇਹਨਾਂ ਨੂੰ, ਕੋਈ ਨਾ ਕਿਹਾ ਜੇ। ਉਹ ਐਸਐਸਪੀ ਨੇ ਅੱਗੋਂ ਕਿਹਾ, ਇਹ ਸਾਨੂੰ ਪਤਾ ਲੱਗਾ ਕਿਰਿਓਂ ਗੱਲ ਥਰੂ ਕਰਕੇ, ਐਸਐਸਪੀ ਨੇ ਅੱਗੋਂ ਕਿਹਾ ਬਈ ਤੁਸੀਂ ਐਮਐਲਏ ਸਾਹਿਬ ਉਹਦੀ ਹਾਲਤ ਵੇਖੀ ਹੈ, ਉਹਨੂੰ ਕਿੰਨੀ ਬੁਰੀ ਤਰ੍ਹਾਂ ਕੁੱਟਿਆ ਤੁਹਾਡੇ ਬੰਦਿਆਂ ਨੇ, ਕੁੱਟ-ਕੁੱਟ ਕੇ ਮਾਰ ਹੀ ਦਿੱਤਾ ਸੀ, ਤੇ ਤੁਹਾਨੂੰ ਇਹ ਨਹੀਂ, ਇਹਦਾ ਕੋਈ ਕਿਆਸ ਨਹੀਂ ਆਉਂਦਾ, ਤੁਸੀਂ ਆਪਣੇ ਬੰਦਿਆਂ ਦੀ ਛੁਡਾਉਣ ਦੀ ਗੱਲ ਕਰਦੇ ਹੋ। ਤੇ ਉਹ ਕਹਿਣ ਲੱਗੇ ਜੀ ਹੁਣ ਤੇ ਐਫਆਈਆਰ ਅਸੀਂ ਕਰ ਦਿੱਤੀ ਹੈ, ਅਸੀਂ ਐਕਸ਼ਨ ਲੈਣਾ ਹੀ ਲੈਣਾ। ਮਤਲਬ ਆਹ ਹਾਲਤ ਹੈ ਉੱਥੋਂ ਦੀ। ਐਮਐਲਏ ਰੂਲਿੰਗ ਪਾਰਟੀ, ਉਹ ਉਹਨਾਂ ਨੂੰ ਆਪਣੇ ਚੋਰਾਂ ਨੂੰ ਛੁਡਾਉਣ ਨੂੰ ਫਿਰਦਾ ਲੋ। ਪਹਿਲੀ ਗੱਲ, ਪੁਲਿਸ ਨੇ ਸਾਡੀ ਕਿਸੇ ਦੀ ਬਾਂਹ ਨਹੀਂ ਫੜੀ ਉੱਥੇ। ਮਤਲਬ ਇਹਨੂੰ ਆਪਾਂ ਸਟੈਪ ਮਦਰਲੀ ਟਰੀਟਮੈਂਟ ਕਹਿ ਸਕਦੇ ਹਾਂ, ਸ਼ਰੇਆਮ। ਇਹੋ ਜਿਹੇ ਹੋਰ ਵੀ ਕਈ ਜਗ੍ਹਾ ਜਿੱਥੇ ਸਾਡੇ ਬੰਦਿਆਂ ਦੀ ਲਾਹ ਪੱਕ ਕਰਨ ਲੱਗਿਆਂ 2 ਮਿੰਟ ਨਹੀਂ ਲਾਉਂਦੇ। ਤੋ ਇਸ ਕਰਕੇ ਅਸੀਂ ਬਹੁਤ ਦੁਖੀ ਆਏ ਹਾਂ, ਕਿਉਂਕਿ ਇਹ ਜਿਹੜੀਆਂ ਐਕਸ ਸਰਵਿਸਮੈਨ ਸੰਸਥਾ ਨੇ ਪੰਜਾਬ ਦੀਆਂ, ਜੇਸੀਓ, ਐਨਸੀਓ ਉਹਨਾਂ ਦੇ ਇੰਚਾਰਜ ਨੇ ਸਾਡੇ ਪੂਰੇ ਪੰਜਾਬ 'ਚ। ਅੱਜ ਇਹ ਪ੍ਰੈਸ ਕਾਨਫਰੰਸ ਹੋ ਰਹੀ ਹੈ ਇਸੇ ਲਾਈਨ ਤੇ। ਉਹ ਕੋਈ ਵੀ ਗੱਲ ਹੋਏ, ਉਹ ਸਾਨੂੰ ਰਿਪੋਰਟ ਕਰਦੇ ਨੇ ਕਿ ਤੁਸੀਂ ਅਫਸਰ ਹੋ, ਤੁਸੀਂ ਕਰਨਲ ਹੋ, ਤੁਸੀਂ ਬ੍ਰਿਗੇਡੀਅਰ ਹੋ, ਵੀ ਸਾਡਾ ਕੁਝ ਮਦਦ ਕਰੋ, ਸਾਡਾ ਕੁਝ ਉਹਦਾ ਤੁਸੀਂ ਇਹਨਾਂ ਦਾ ਕੁਝ ਕਹੋ ਇਹਨਾਂ ਨੂੰ, ਤਾਂ ਕਿ ਕਮ ਸੇ ਕਮ ਥੋੜ੍ਹੀ ਬਹੁਤ ਇੱਜ਼ਤ ਮਾਨ ਰੱਖਣ। ਤੋ ਇਸ ਕਰਕੇ ਫੌਜੀ ਜਿਹੜੇ ਨੇ ਲੜਦੇ ਇੱਜ਼ਤ ਮਾਨ ਨਾਲ ਨੇ, ਔਰ ਸਰਵਿੰਗ ਰਿਟਾਇਰ ਦੀ ਤੇ ਗੱਲ ਹੀ ਛੱਡੋ, ਉਹਦੀ ਫੈਮਿਲੀ ਦੀ ਤੇ ਗੱਲ ਹੀ ਛੱਡੋ। ਮਿਸਬਿਹੇਵ ਕਰਨਾ, ਦੋ ਚਾਰ ਗਾਲੀ ਕੱਢ ਦੇਣਾ, ਲੱਤ ਮਾਰ ਦੇਣਾ, ਥੱਪੜ ਮਾਰ ਦੇਣਾ, ਇਹ ਰੂਟੀਨ ਦਾ ਕੰਮ ਹੋ ਗਿਆ। ਸਾਡੇ ਬੰਦੇ ਬਹੁਤ ਦੁਖੀ ਆਏ ਨੇ ਇਸ ਤੋਂ। ਸਿਵਲ ਐਡਮਿਨਿਸਟ੍ਰੇਸ਼ਨ ਦੇ ਨੀਚੇ ਹੈ ਇਹ ਸਾਰੇ, ਪੋਲੀਟੀਸ਼ੀਅਨ ਦਾ ਹੁਕਮ ਚੱਲਦਾ ਸਭ ਜਗ੍ਹਾ। ਹੁਣ ਇੱਕ ਪੁਲਿਸ ਨੂੰ ਜਦੋਂ ਤੁਸੀਂ ਖੁੱਲ੍ਹ ਦੇ ਦਿਓ, ਜਾਓ ਵੀ ਜਿਹਨੂੰ ਮਰਜ਼ੀ ਮਾਰੋ, ਕੁੱਟੋ ਤੇ ਲੁੱਟੋ, ਪੁਲਿਸ ਨੂੰ ਜਦੋਂ ਫ੍ਰੀ ਹੈਂਡ ਮਿਲ ਜਾਏ, ਇਹ ਤੁਸੀਂ ਦੇਖਿਆ ਹੀ ਹੈ ਆਪਣੇ ਜਦੋਂ ਉਹ ਗਿੱਲ ਸਾਹਿਬ ਹੁੰਦੇ ਸੀ ਪਹਿਲਾਂ ਅੱਤਵਾਦ ਦੇ ਜ਼ਮਾਨੇ 'ਚ, ਉਸੇ ਤਰ੍ਹਾਂ ਹੀ ਉਹ ਕਹਿੰਦੇ ਨੇ ਜੀ ਇਹ ਜਿਹੜੇ ਅੱਜ ਕੱਲ੍ਹ ਨਸ਼ਾਖੋਰ ਨੇ, ਇਹਨਾਂ ਨੂੰ ਫੜੋ, ਕੁੱਟੋ, ਲੁੱਟੋ, ਤੁਹਾਨੂੰ ਕੋਈ ਨਹੀਂ ਪੁੱਛੇਗਾ। ਬਾਠ ਸਾਹਿਬ ਦੇ ਜਿਹੜੇ ਬੰਦਿਆਂ ਨੇ, ਜਿਨ੍ਹਾਂ ਬਾਠ ਸਾਹਿਬ ਨੂੰ ਮਾਰਿਆ ਸੀ, ਕੁੱਟਿਆ ਸੀ, ਉਹ ਇਨਕਾਊਂਟਰ ਕਰਕੇ ਆ ਰਹੇ ਸੀ, ਕਿਸੇ ਭਾਈ ਮਾਨ ਸਿੰਘ ਨੂੰ ਗੋਲੀ ਮਾਰ ਕੇ ਆ ਗਏ। ਔਰ ਉਸ ਤੋਂ ਬਾਅਦ ਫਿਰ ਤਗਮੇ ਭਾਲਦੇ ਨੇ, ਤਗਮੇ ਦਿਓ ਜੀ ਸਾਨੂੰ, ਇੰਨਾ ਇਨਾਮ ਦਿਓ ਜੀ ਸਾਨੂੰ, ਪ੍ਰਮੋਸ਼ਨ, ਤਗਮੇ, ਇਹ ਲੋਕਾਂ ਨੂੰ ਮਾਰ ਮਾਰ ਕੇ। ਇਹ ਕਿੱਥੋਂ ਦੀ ਇਨਸਾਨੀਅਤ ਹੈ? ਅਸੀਂ ਕਿਹੜੀ ਦੁਨੀਆ 'ਚ ਰਹਿ ਰਹੇ ਹਾਂ? ਮਤਲਬ ਇਹ ਸਾਰੀਆਂ ਚੀਜ਼ਾਂ ਦੇਖ ਕੇ ਸਾਡੇ ਸੈਨਿਕ ਵੀ ਡਰ ਜਾਂਦੇ ਨੇ ਵੀ ਅਸੀਂ ਦੇਖੋ ਸਾਡੇ ਅਫਸਰਾਂ ਦੀ ਲਾਹ ਪੱਕ ਕਰਨ ਲੱਗਿਆ ਨਾ 2 ਮਿੰਟ ਲਾਇਆ, ਕੁੱਟ-ਕੁੱਟ ਕੇ ਤੂੰਬਾ ਬਣਾ ਦਿੱਤਾ ਉੱਥੇ ਪਟਿਆਲੇ। ਤੇ ਉਸ ਤੋਂ ਬਾਅਦ ਜਵਾਨ ਕਹਿੰਦੇ ਨੇ ਜੇਸੀਓ ਸਾਡੇ ਕਿ ਅਗਰ ਅਫਸਰ ਨੂੰ ਕੁੱਟਣ ਲੱਗਿਆ ਨਾ 2 ਮਿੰਟ ਨਹੀਂ ਲਾਏ, ਬੁਰੀ ਤਰ੍ਹਾਂ ਕੁੱਟਿਆ ਹੈ, ਤੇ ਅਸੀਂ ਕਿਹਦੇ ਵਿਚਾਰੇ ਹਾਂ, ਸਾਨੂੰ ਕੌਣ ਬਚਾਏਗਾ? ਸੋ ਇਹ ਸਾਰੀਆਂ ਗੱਲਾਂ ਤੋਂ ਅਸੀਂ ਦੁਖੀ ਆ ਕੇ ਪੋਲੀਟੀਸ਼ੀਅਨ ਦੇ ਫੰਕਸ਼ਨਾਂ ਦੀ ਅੱਜ ਕਰ ਰਹੇ ਹਾਂ।
ਪੁਲਿਸ ਤੇ।